ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ ਜਿਹੜੀ ਹੈਗੀ ਆ ਸਾਡਾ ਇੱਕ ਬਲਾਈਂਡ ਮਰਡਰ ਹੋਇਆ ਸੀਗਾ ਕੱਲ ਅ ਡਿਵੀਜ਼ਨ ਨੰਬਰ 7 ਦੇ ਵਿੱਚ ਜਿਹਦੇ ਸਬੰਧ ਦੇ ਵਿੱਚ ਅਸੀਂ 255 ਨੰਬਰ ਮੁਕੱਦਮਾ ਜਿਹੜਾ ਸੀਗਾ ਦਰਜ ਕੀਤਾ ਸੀਗਾ 103 ਸਬਸੈਕਸ਼ਨ 1 ਤੇ 238 ਬੀ ਐਨਐਸ ਤੇ ਤੱਤ ਆਪਣੇ ਥਾਣਾ ਜਿਹੜਾ ਹੈਗਾ ਡਿਵੀਜ਼ਨ ਨੰਬਰ 7 ਦੇ ਵਿੱਚ ਇਹਦੇ ਵਿੱਚ ਬੇਸਿਕਲੀ ਕੀ ਹੋਇਆ ਸੀਗਾ ਕਿ ਇੱਕ ਸ਼ਾਲੂ ਕੁਮਾਰ ਦੇਸੀਸ ਸੀਗਾ ਇਹਦੀ ਜਿਹੜੀ ਆਪਣੀ ਲਾਸ਼ ਜਿਹੜੀ ਸੀਗੀ ਸਾਨੂੰ ਕੰਦੇ ਨਾਲੇ ਦੇ ਵਿੱਚੋਂ ਜਿਹੜੀ ਸੀਗੀ ਉਹ ਤਿਆਰਦੀ ਹੋਈ ਮਿਲੀ ਸੀਗੀ ਔਰ ਇਮੀਡੀਏਟਲੀ ਇਹਦੇ ਵਿੱਚ ਸਾਡੀ ਜਿਹੜੇ ਸੀਪੀ ਸਾਹਿਬ ਦੀ ਨੋਟਿਸ ਵਿੱਚ ਲਿਆਂਦਾ ਗਿਆ ਦਾਣਾ ਡੀਸੀਪੀ ਤੇਜਾ ਜੀ ਦੇ ਨਾਲ ਡਿਸਕਸ ਕੀਤਾ ਗਿਆ ਇਮੀਡੀਏਟਲੀ ਉਹਨਾਂ ਨੇ ਸੰਜੀਦਗੀ ਸਮਝਦੇ ਹੋਏ ਜਿਹੜੀ ਹੈਗੀ ਹੈ ਏਸੀਪੀ ਸਾਹਿਬ ਦੇ ਆਪਣੇ ਐਸਐਚਓ ਜਿਹੜੇ ਹੈਗੇ ਆ ਡਿਵੀਜ਼ਨ ਨੰਬਰ 7 ਔਰ ਇਹਦੇ ਵਿੱਚ ਸਪੈਸ਼ਲੀ ਮੈਂਸ਼ਨ ਕਰਦੇ ਹੋਏ ਜਿਹੜੇ ਐਡੀਸ਼ਨਲ ਐਸਐਚਓ ਸੁਖਵਿੰਦਰ ਸਿੰਘ ਹੈ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਉਹਦੇ ਟੈਕਨੀਕਲ ਅਸਿਸਟੈਂਸ ਦੇ ਨਾਲ ਹਿਊਮਨ ਹਿੰਟ ਦੇ ਨਾਲ ਇਸ ਮਰਡਰ ਨੂੰ ਅਸੀਂ 3 ਘੰਟੇ ਦੇ ਵਿੱਚ ਵਿੱਚ ਜਿਹੜਾ ਸੀਗਾ ਬਲਾਈਂਡ ਮਰਡਰ ਸੀਗਾ ਇਹਨੂੰ ਅਸੀਂ ਟਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਸੋ ਇਹ ਸਾਰੀ ਟੀਮ ਨੂੰ ਬਹੁਤ ਮਿਹਨਤ ਨਾਲ ਦੇ ਜਿਹੜਾ ਇਹਦਾ ਹੈ ਕੀਤਾ ਔਰ ਇਹਦੇ ਹਿੱਸੇ 3 ਘੰਟਿਆਂ ਦੇ ਦੌਰਾਨ ਅਸੀਂ ਜਿਹੜੇ ਦੋ ਦੋਸ਼ੀ ਹੈਗੇ ਨੇ ਜਿਹੜੇ ਕੱਲੂ ਔਰ ਸੁਨੀਲ ਕੁਮਾਰ ਸੀਗੇ ਇਹਦੇ ਦੋਸਤੀ ਸੀਗੇ ਦਿਸਿਸ ਤੇ ਉਹ ਔਰ ਜਿਹੜੀ ਇਹ ਵਾਰਦਾਤ ਦੇ ਵਿੱਚ ਜਿਹੜੀ ਇਹਨਾਂ ਨੇ ਗੱਡੀ ਵਰਤੀ ਸੀ ਬਲੈਰੋ ਔਰ ਬਲੈਰੋ ਨੰਬਰੀ ਜਿਹੜੀ ਆ ਪੀ ਵੀ 10 ਐਸ 1747 ਨੰਬਰ ਗੱਡੀ ਜਿਹੜੀ ਹੈਗੀ ਉਹ ਵੀ ਬਰਾਮਦ ਕਰ ਲਈ ਹੈ ਸੋ ਬੜਾ ਵਾਟਰਟਾਈਟ ਕੇਸ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਹੈਗਾ ਸੋਲਵ ਕੀਤਾ ਔਰ ਨਾਲ ਦੀ ਨਾਲ ਸਾਰਾ ਪੁਖਤਾ ਐਵੀਡੈਂਸ ਜਿਹੜੇ ਸੀਗੇ ਮੌਕੇ ਤੇ ਉਹ ਵੀ ਸਾਰੇ ਇਕੱਠੇ ਕਰਕੇ ਬੜੀ ਛੇਤੀ ਲੁਧਿਆਣਾ ਪੁਲਿਸ ਨੇ ਜਿਹੜਾ ਹੈਗਾ ਇਹ ਬਲਾਈਂਡ ਮਰਡਰ ਕੇਸ ਸਿਰ ਨਾ ਘੰਟਿਆਂ ਦੇ ਵਿੱਚ ਸੋਲਵ ਕਰਕੇ ਦੋ ਦੋਸ਼ੀ ਔਰ ਗਵਾਦਾਦ ਵਿੱਚ ਵੱਚੀ ਗਈ ਗੱਡੀ ਜਿਹੜੀ ਹੈਗੀ ਆ ਫਰਨ ਵਿੱਚ ਕਾਮਯਾਬੀ ਹਾਸਿਲ ਕੀਤੀ। ਵਜੋਂ ਅਰੰਜੀਤ ਜਿਹੜਾ ਕਤਲ ਦਾ ਇਹ ਹੈਗਾ ਕਿ ਜਿਹੜਾ ਇਹ ਆਪਣੇ ਕੱਲੂ ਤੇ ਸੁਨੀਲ ਔਰ ਜਿਹੜੇ ਸ਼ਾਲੂ ਡਿਸੀਜ਼ਡ ਹੈਗੇ ਨੇ ਇਹ ਆਪਸ ਦੇ ਵਿੱਚ ਦੋਸਤ ਸੀਗੇ। ਚਾਲੂ ਦੀਆਂ ਦੀ ਕੋਈ 2 ਦਿਨ ਪਹਿਲਾਂ 16 ਤਰੀਕ ਨੂੰ ਜਾਂ 17 ਤਰੀਕ ਨੂੰ ਪੈਸੇ ਜਿਹੜੀ ਲੈਣ ਦੇਣ ਤੋਂ ਜਿਹੜੀ ਸੀਗੀ ਕੋਈ ਗੱਲਬਾਤ ਹੋਈ ਸੀ ਜਿਹਦੇ ਵਿੱਚ ਕੱਲੂ ਤੇ ਸੁਨੀਲ ਨੇ ਜਿਹੜਾ ਮਨ ਦੇ ਵਿੱਚ ਰੰਜਿਸ਼ ਰੱਖੀ ਔਰ 16 ਤਰੀਕ ਨੂੰ ਜਦੋਂ ਇਹ ਕਿਤੇ ਆ ਰਹੇ ਸੀਗੇ ਘਰ ਨੂੰ ਆ ਰਹੇ ਸੀ ਇਹਨਾਂ ਨੇ ਆਪਣੀ ਗੱਡੀ ਮਾਰੀ ਔਰ ਗੱਡੀ ਮਾਰ ਕੇ ਜਦੋਂ ਇਹ ਬੇਹੋਸ਼ ਹੋ ਗਿਆ ਫਿਰ ਇਹਦੇ ਸਿਰ ਵਿੱਚ ਇੱਟ ਵਜੀ ਔਰ ਕਿਸੇ ਤਿੱਖੀ ਚੀਜ਼ ਦੇ ਨਾਲ ਜਿਹੜਾ ਹੈਗਾ ਇਹਨਾਂ ਦੇ ਪੇਟ ਦੇ ਉੱਤੇ ਵਾਰ ਦਾ ਵਾਰ ਕੀਤਾ ਜਿਹਦੇ ਕਰਕੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਫਿਰਾਂ ਦੀ লাশ ਨੂੰ ਜਿਹੜਾ ਸੀਗਾ ਉਹ ਉਸੇ ਗੱਡੀ ਬਲੈਰੋ ਦੇ ਵਿੱਚ ਹੀ ਪਾ ਕੇ ਇਹਨਾਂ ਨੇ ਗੰਦੇ ਨਾਲੇ ਦੇ ਵਿੱਚ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਇਹ ਕਤਲ ਨੂੰ ਜਿਹੜਾ ਹੈਗਾ ਛੁਪਾਇਆ ਜਾ ਸਕੇ ਪਰ ਕੋਈ ਵੀ ਕ੍ਰਾਈਮ ਕੋਈ ਵੀ ਕਤਲ ਜਿਹੜਾ ਤੁਹਾਨੂੰ ਪਤਾ ਕਿ ਲੁਕਿਆ ਨਹੀਂ ਰਹਿੰਦਾ ਹੁੰਦਾ ਆਖਰ ਬਾਹਰ ਆ ਜਾਂਦਾ ਔਰ ਇਸ ਕਰਕੇ লাশ ਜਿਹੜੀ ਹੈਗੀ ਹੈ ਦੋਹਾਂ ਦਿਨਾਂ ਬਾਅਦ ਸਾਹਮਣੇ ਪਈ ਸੀ ਇਸ ਕੀ ਇਹ ਦੋਸਤੀ ਜਿਹੜੇ ਨਸ਼ੇ ਦੇ ਵੀ ਆਦੀ ਸੀ ਹਜੇ ਤੱਕ ਫਿਲਹਾਲ ਇਹਨਾਂ ਦੇ ਜਿਹੜੀ ਐਸੀ ਕੋਈ ਗੱਲ ਬਾਤ ਸਾਹਮਣੇ ਨਹੀਂ ਆਈ ਵਜ੍ਹਾ ਰੰਜਿਸ਼ਾਂ ਦੀ ਆਪਸੀ ਨਿੱਜੀ ਲੜਾਈ ਹੈ ਕਿਉਂਕਿ ਦੋਸਤ ਸੀਗੇ ਪੈਸੇ ਲੈਣ ਦੇਣ ਤੋਂ ਲੜਾਈ ਹੋਈ ਹੈ ਉਹਦੀ ਜਿਹੜੀ ਆ ਨਸ਼ੇ ਵਾਲੀ ਕੋਈ ਗੱਲ ਸਮਝ ਨਹੀਂ। ਸਰ ਇਹਨਾਂ ਦੇ ਕ੍ਰਾਈਮ ਦੇ ਵੀ ਕੋਈ ਪਹਿਲੇ ਮਰਕੇ ਬਹੈ ਇਹਦੇ ਵਿੱਚ ਜਿਹੜਾ ਸੁਨੀਲ ਕੁਮਾਰ ਆ ਉਹਦੇ ਉੱਤੇ ਜਿਹੜਾ ਹੈਗਾ 379 380 411 ਦਾ ਮੋਠਾਣਾ ਮੋਤੀ ਨਗਰ ਦੇ ਵਿੱਚ ਇੱਕ ਪਹਿਲਾਂ ਵੀ ਜਿਹੜਾ ਵਾ ਮਕਦਮਾ ਦਰਜ ਹੈ। ਸਰ ਇਹ ਕਿੱਥੇ ਦੇ ਰਹਿਣ ਵਾਲੇ ਨੇ? ਇਹ ਜਿਹੜੇ ਈਸੀਐਚ ਕਲੌਨ ਨਹੀਂ ਹੈਗੀ ਆ ਜੀ ਇੱਥੇ ਆਪਣੇ ਤਾਜਪੁਰ ਰੋਡ ਦੇ ਤੇ ਲੁਧਿਆਣੇ ਉੱਥੋਂ ਦੇ ਰਹਿਣ ਵਾਲੇ ਨੇ ਤੇ ਨਹੀਂ। ਇਸਦੀ ਉਮਰ ਕਿੰਨੀ? ਉਮਰ ਦੀ ਸਾਰੀ ਇਹਨਾਂ ਦੀ ਅਪਰੋਕਸੀਮੇਟਲੀ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ 30 ਤੋਂ 35 ਦੇ ਉਮਰ ਦੇ ਵਿੱਚ ਹੈ। ਸਰ ਕੰਮੇ ਦਾ ਮਾਰਿਆ ਕੰਮ ਲੇਬਰ ਦਾ ਕੰਮ ਕਰਦੇ ਸੀਗੇ ਉਹ ਆਟੋ ਚਲਾਉਂਦਾ ਸੀਗਾ ਇਹ ਜਿਹੜਾ ਬਲੈਰੋ ਦਾ ਚਾਰਟਰ ਹੁੰਦਾ ਸੀ ਲੇਬਰ ਟੈਂਸ਼ਨ ਹੈ थैंक यू